ਸਿਰਫ ਤਿੰਨ ਸੌ ਚਾਲੀ ਚ ਹਰ ਮਹੀਨੇ ਫ੍ਰੀ ਟੋਲ G P S ਵਾਲੀ ਨਵੀਂ ਯੋਜਨਾ ਵੀ ਆ ਰਹੀ ਹੈ। ਤੁਹਾਡੀ ਯਾਤਰਾ ਹੁਣ ਹੋਵੇਗੀ ਆਸਾਨ ਤੇ ਸਸਤੀ। ਤੁਸੀਂ ਦੇਖ ਰਹੇ ਹੋ Aaksh News ਚੈਨਲ, ਜਿੱਥੇ ਮਿਲਦੀ ਹੈ ਹਰ ਵੱਡੀ ਘਟਨਾ ਦੀ ਤੁਰੰਤ ਜਾਣਕਾਰੀ, ਸੱਚ, ਤੇਜ਼ ਤੇ ਬਿਨਾਂ ਰੁਕਾਵਟ ਖਬਰਾਂ ਨਾਲ। ਸਿਰਫ ਇੱਕ ਵਾਰ ਤਿੰਨ ਸੌ ਚਾਲੀ ਰੁਪਏ ਦੇ ਭੁਗਤਾਨ ਨਾਲ ਹਰ ਮਹੀਨੇ ਫ੍ਰੀ ਐਂਟਰੀ ਟੋਲ ਪਾਸ ਦੀ ਨਵੀਂ ਸਕੀਮ ਹੋਈ ਐਲਾਨ। ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਵੱਲੋਂ ਅਕਸਰ ਨੈਸ਼ਨਲ ਹਾਈਵੇ ਜਾਂ ਐਕਸਪ੍ਰੈਸਵੇ ਰਾਹੀਂ ਯਾਤਰਾ ਕਰਨ ਵਾਲੇ ਲੋਕਾਂ ਲਈ ਵੱਡੀ ਰਾਹਤ ਦਾ ਐਲਾਨ ਕੀਤਾ ਗਿਆ ਹੈ। ਹੁਣ ਜੇਕਰ ਤੁਸੀਂ ਕਿਸੇ ਵੀ ਟੋਲ ਪਲਾਜ਼ਾ ਤੋਂ ਵੀਹ ਕਿਲੋਮੀਟਰ ਦੇ ਅੰਦਰ ਰਹਿੰਦੇ ਹੋ, ਤਾਂ ਤੁਸੀਂ ਸਿਰਫ ਤਿੰਨ ਸੌ ਚਾਲੀ ਰੁਪਏ ਦੇ ਭੁਗਤਾਨ ਨਾਲ ਮਹੀਨਾਵਾਰ ਟੋਲ ਪਾਸ ਬਣਵਾ ਸਕਦੇ ਹੋ। ਇਸ ਪਾਸ ਦੇ ਜ਼ਰੀਏ ਯਾਤਰੀ ਮਹੀਨੇ ਭਰ ਬਿਨਾਂ ਕਿਸੇ ਵਾਧੂ ਚਾਰਜ ਦੇ ਟੋਲ ਪਲਾਜ਼ਾ ਪਾਰ ਕਰ ਸਕਣਗੇ, ਜੋ ਕਿ ਰੋਜ਼ਾਨਾ ਦਫ਼ਤਰ ਜਾਂ ਸਕੂਲ ਜਾਂ ਕਿਸੇ ਜ਼ਰੂਰੀ ਕੰਮ ਲਈ ਟੋਲ ਰੋਡ ਉੱਤੇ ਆਉਣ ਜਾਣ ਵਾਲਿਆਂ ਲਈ ਬਹੁਤ ਹੀ ਲਾਭਦਾਇਕ ਹੈ। ਇਸ ਯੋਜਨਾ ਦੇ ਲਾਗੂ ਹੋਣ ਨਾਲ ਟੋਲ ਪਲਾਜ਼ਿਆਂ ਦੇ ਨੇੜੇ ਰਹਿਣ ਵਾਲੇ ਲੱਖਾਂ ਨਾਗਰਿਕਾਂ ਨੂੰ ਵਿੱਤੀ ਰਾਹਤ ਮਿਲੇਗੀ। ਪਾਸ ਬਣਵਾਉਣ ਲਈ ਯਾਤਰੀਆਂ ਨੂੰ ਆਈਡੀ, ਪਤਾ ਪ੍ਰਮਾਣ ਪੱਤਰ ਅਤੇ ਨਿਵਾਸ ਸਬੂਤ ਵਰਗੇ ਕੁਝ ਜ਼ਰੂਰੀ ਦਸਤਾਵੇਜ਼ ਜਮ੍ਹਾਂ ਕਰਵਾਉਣੇ ਪੈਣਗੇ। ਨਵਾਂ G P S ਆਧਾਰਿਤ ਟੋਲ ਸਿਸਟਮ ਵੀ ਹੋਵੇਗਾ ਲਾਗੂ। ਇਸ ਦੇ ਨਾਲ ਨਾਲ ਸਰਕਾਰ ਨੇ ਇੱਕ ਹੋਰ ਨਵੀਂ ਪ੍ਰਣਾਲੀ G N S S G P S tolling system ਦੀ ਵੀ ਤਿਆਰੀ ਕੀਤੀ ਹੈ। ਇਹ ਪ੍ਰਣਾਲੀ ਤੁਹਾਡੇ ਵਾਹਨ ਦੀ G P S ਰਾਹੀਂ ਟਰੈਕਿੰਗ ਕਰੇਗੀ ਅਤੇ ਜਿੰਨੀ ਦੂਰੀ ਯਾਤਰਾ ਹੋਈ ਹੈ, ਉਸੇ ਦੇ ਆਧਾਰ ਤੇ ਹੀ ਟੋਲ ਕੱਟਿਆ ਜਾਵੇਗਾ। ਮੌਜੂਦਾ ਟੋਲ ਸਿਸਟਮ ਵਿੱਚ ਭਾਵੇਂ ਤੁਸੀਂ ਸਿਰਫ ਇੱਕ ਕਿਲੋਮੀਟਰ ਸਫ਼ਰ ਕਰੋ, ਫਿਰ ਵੀ ਪੂਰੀ ਟੋਲ ਰਕਮ ਦੇਣੀ ਪੈਂਦੀ ਹੈ, ਪਰ ਨਵਾਂ G N S S technology ਉਪਭੋਗਤਾਵਾਂ ਨੂੰ ਵਧੇਰੇ ਲਚਕਦਾਰ, ਆਧੁਨਿਕ ਅਤੇ ਸਹੂਲਤ ਵਾਲੀ ਸੇਵਾ ਦੇਵੇਗੀ। ਇਹ ਫੀਸ ਉਪਭੋਗਤਾ ਦੇ ਡਿਜੀਟਲ ਖਾਤੇ ਜਾਂ ਵਾਲਟ ਤੋਂ ਆਪਣੇ ਆਪ ਕਟੇਗੀ, ਜਿਸ ਨਾਲ ਸਮਾਂ ਵੀ ਬਚੇਗਾ ਅਤੇ ਟੋਲ ਬੂਥ ਉੱਤੇ ਲਾਈਨਾਂ ਵੀ ਘੱਟ ਹੋਣਗੀਆਂ। ਹਾਲਾਂਕਿ ਮੰਤਰਾਲੇ ਵੱਲੋਂ ਹਾਲੇ ਤੱਕ ਇਹ ਨਹੀਂ ਦੱਸਿਆ ਗਿਆ ਹੈ ਕਿ ਇਹ ਨਵਾਂ G P S ਆਧਾਰਿਤ ਸਿਸਟਮ ਕਦੋਂ ਤੋਂ ਲਾਗੂ ਕੀਤਾ ਜਾਵੇਗਾ।